ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਆਪਾਂ ਜਿਹੜੀ ਇਹ ਸਮੱਸਿਆ ਨੂੰ ਲੈ ਕੇ ਇਹ ਸੱਤਾਧਾਰੀ ਪਾਰਟੀ ਦੇ ਵਿੱਚ ਬੈਠੇ ਹੋਏ ਕੁਝ ਲੋਕਾਂ ਨੇ, ਕਿਉਂਕਿ ਆਖਰਕਾਰ ਜਿਹਦੀ ਸਰਕਾਰ ਚੱਲਦੀ ਹੁੰਦੀ ਹੈ, ਮੌਕੇ ਤੇ ਫੈਸਲਾ ਉਹੀ ਕਰਦੇ ਆ। ਇਸ ਅੱਡੇ ਨੂੰ ਬਦਲਣ ਵਾਸਤੇ ਬਹੁਤ ਵਾਰੀ ਯਤਨ ਹੋਏ ਆ, ਕੋਈ ਅਛੂਤਾ ਨਹੀਂ ਇਹ ਤੋਂ। ਇਹ ਤੋਂ ਪਹਿਲਾਂ ਅਕਾਲੀ ਸਰਕਾਰ ਵੇਲੇ ਵੀ, ਕਾਂਗਰਸੀ ਸਰਕਾਰ ਵੇਲੇ ਵੀ। ਸਾਨੂੰ ਸਮਝਣ ਦੀ ਇੱਕ ਗੱਲ ਦੀ ਲੋੜ ਹੈ, ਮੈਂ ਨਾਂ ਤਾਂ ਨਾ ਹੀ ਲਵਾਂ, ਚਲੋ ਕਾਹਨੂੰ ਇੰਨਾ ਜਾਣਾ ਹੈ, ਪਰ ਜਿਹੜੇ ਵੀ ਸਾਡੇ ਸੱਤਾਧਾਰੀ ਪਾਰਟੀ ਦੇ ਲੀਡਰ, ਵਿਰੋਧੀ ਪਾਰਟੀ ਦੇ ਲੀਡਰ, ਜਿੰਨੇ ਪ੍ਰਧਾਨ ਹੈ, ਉਹਨਾਂ ਨੇ ਆਪ ਜਾਂ ਉਹਨਾਂ ਦੇ ਕਿਸੇ ਪਰਿਵਾਰ ਨੇ ਬੱਸ ਤੇ ਨਹੀਂ ਚੜ੍ਹਨਾ, ਇਸ ਅੱਡੇ ਤੇ ਆਉਣਾ ਨਹੀਂ ਉਹਨਾਂ ਨੇ। ਮੈਂ ਪਿਛਲੇ ਦਿਨਾਂ 'ਚ ਕੁਝ ਵੀਡੀਓ ਦੇਖੀਆਂ ਸੀ ਕਿ ਡੀਸੀ ਸਾਹਿਬ ਤੋਂ ਜੋ ਗੱਲ ਆਈ ਸੀ, ਉਹ ਕਹਿ ਰਹੇ ਸੀ ਮੈਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਗੱਲ ਕੀਤੀ ਹੈ। ਉਹ ਆਂਹਦੇ ਵੀ ਹਾਂ ਠੀਕ ਹੈ, ਬਾਹਰ ਲੈ ਜਾਓ। ਮੈਨੂੰ ਨਹੀਂ ਪਤਾ ਵੀ ਉਹਨਾਂ ਨੂੰ ਬੁਲਾਇਆ, ਗੱਲ ਕੀਤੀ ਹੈ, ਨਹੀਂ ਕੀਤੀ, ਪਰ ਮਾੜੀ ਮੋਟੀ ਕੋਈ ਅੰਦਰ ਦੀ ਜਿਹੜੀ ਖਬਰ ਜਿਵੇਂ ਮੈਨੂੰ ਵੀ ਇੱਧਰੋਂ ਉੱਧਰੋਂ ਮਿਲੀ ਹੈ ਵੀ ਉਹਨਾਂ ਨੂੰ ਬੁਲਾਇਆ ਜ਼ਰੂਰ ਸੀ, ਪਤਾ ਨਹੀਂ ਕੀ ਪੱਖ ਰੱਖ ਕੇ ਆਏ।
ਕੁਛ ਨਹੀਂ ਬੁਲਾਇਆ।
ਜੇ ਵਿਰੋਧ ਕੀਤਾ ਹੁੰਦਾ ਤਾਂ
ਨਹੀਂ ਬੁਲਾਇਆ। ਅਕਾਲੀ ਦਲ ਦੇ ਵਪਾਰ ਮੰਡਲ ਦਾ ਪ੍ਰਧਾਨ ਬੈਠਾ, ਨਾ ਵਪਾਰੀ ਨੂੰ ਬੁਲਾਇਆ ਕਿਸੇ ਨੂੰ।
ਨਹੀਂ ਬੁਲਾਇਆ।
ਤੇ ਇਹ ਜਿਹੜੀ ਆਮ ਆਪਾਂ ਚਰਚਾਵਾਂ ਜੋ ਚੱਲਦੀਆਂ ਮੈਨ ਟੂ ਮੈਨ ਜਾਂ ਮੀਡੀਆ ਰਾਹੀਂ, ਉਹ ਸੁਣਦੇ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਵੀ ਅੱਜ ਜਿਹੜਾ ਸਮਾਜ ਹੈ, ਕਿਸੇ ਵੇਲੇ ਜਦੋਂ ਦੇਸ਼ ਆਜ਼ਾਦ ਹੋਇਆ, ਜਿਹੜੇ ਤੁਹਾਡੇ ਆਗੂ ਲੋਕ ਸੀ, ਉਹਨਾਂ ਦਾ ਤੇ ਤੁਹਾਡਾ ਬਹੁਤਾ ਫਰਕ ਨਹੀਂ ਸੀਗਾ। ਉਹ ਆਗੂ ਵੀ ਉਸ ਕਿਸਮ ਦੇ ਹੀ ਸੀ, ਉਸੇ ਤਰ੍ਹਾਂ ਤੁਹਾਡੇ ਵਿਚਕਾਰ ਰਹਿੰਦੇ ਸੀ। ਅੱਜ ਇੱਕ ਪਾੜਾ ਜਿਹਾ ਬਹੁਤ ਵੱਡਾ ਬਣ ਗਿਆ ਤੇ ਜਿਹੜਾ ਇਹ ਆਗੂ ਬਣ ਜਾਂਦਾ ਹੈ ਤੇ ਉਹ ਪਾੜੇ ਨੂੰ ਵਧਾ ਕੇ ਉਹ ਉਸ ਕਲਾਸ 'ਚ ਸ਼ਾਮਲ ਹੋ ਜਾਂਦਾ ਜਿਹੜੀ ਐਲੀਟ ਕਲਾਸ ਕਹੀ ਜਾਂਦੀ ਹੈ। ਉਸ ਐਲੀਟ ਕਲਾਸ ਦੇ ਵਿੱਚ ਉਹਨਾਂ ਦੇ ਫੈਸਲੇ ਜਨਤਾ ਵਾਸਤੇ ਨਹੀਂ ਹੁੰਦੇ। ਮੈਂ ਪਿਛਲੇ ਦਿਨਾਂ ਜਦੋਂ ਇੱਥੇ ਹਾਜ਼ਰੀ ਲਾ ਕੇ ਗਏ ਆ ਪਹਿਲਾਂ, ਉਸ ਦਿਨ ਵੀ ਮੈਂ ਇਹ ਗੱਲ ਕਹੀ ਸੀ ਵੀ ਉਹਨਾਂ ਲੋਕਾਂ ਦਾ ਆਮ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਹੁੰਦਾ, ਉਹ ਆਪਣੀ ਲੋੜ ਨੂੰ ਮੁੱਖ ਰੱਖ ਕੇ ਉਹ ਫੈਸਲੇ ਕਰਦੇ ਆ। ਇਹ ਇੱਕ ਮੈਂ ਹੋਰ ਗੱਲ, ਮੈਨੂੰ ਜਿਹੜੀ ਖੁਸ਼ੀ ਹੈ ਜਿਹੜੀ ਗੱਲ ਦੀ, ਵੀ ਇਹ ਧਰਨਾ ਜਿਹੜਾ ਇਹ ਸ਼ਹਿਰੀ ਲੋਕਾਂ ਵੱਲੋਂ, ਟਰਾਂਸਪੋਰਟਾਂ ਵੱਲੋਂ ਮੁੱਖ ਤੌਰ ਤੇ ਚਲਾਇਆ ਜਾ ਰਿਹਾ ਹੈ, ਸ਼ਹਿਰੀ ਮਿਡਲ ਕਲਾਸ। ਪਰ ਅਸਲ ਪੀੜਤ ਆ ਜਿਹੜੇ, ਜਿਵੇਂ ਸਾਥੀ ਨੇ ਮੈਨੂੰ ਇੱਕ ਤਰ੍ਹਾਂ ਦਾ ਕੁਐਸਚਨ ਕੀਤਾ ਸੀ ਬੋਲਣ ਤੋਂ ਪਹਿਲਾਂ, ਅਸਲ ਪੀੜਤ ਪਿੰਡ ਦੀ ਉਹ ਮਜ਼ਦੂਰ ਔਰਤ ਹੈ ਜਿਹਨੇ ਇੱਥੇ ਸ਼ਹਿਰ ਦੇ ਵਿੱਚ ਕੰਮ ਕਰਨ ਆਉਣਾ, ਖੁਦ ਬਿਮਾਰ ਹੋਣ ਤੇ ਦਵਾਈ ਲੈਣ ਆਉਣਾ, ਕਿਸੇ ਦਫ਼ਤਰ ਦੇ ਵਿੱਚ ਉਹਨੇ ਕੰਮ ਆਉਣਾ, ਆਪਦੇ ਬੱਚੇ ਨੂੰ ਦਵਾਈ ਦਵਾਉਣ ਆਉਣਾ। ਕਲਪਨਾ ਕਰੋ ਵੀ ਘਰ ਦਾ ਕੰਮ ਮੁਕਾ ਕੇ ਉੱਥੋਂ ਉਹ ਚੜ੍ਹਦੀ ਹੈ ਤੇ ਸ਼ਹਿਰ ਤੋਂ ਬਾਹਰ 5 ਕਿਲੋਮੀਟਰ ਪਿੱਛੇ ਫੇਰ ਉਹ ਦੁੱਖ ਦੀ ਭਰੀ ਹੋਈ ਜਿਹੜੀ 100-200 ਰੁਪਈਆ ਜੇਬ 'ਚ ਪਾ ਕੇ ਉਤਰਦੀ ਹੈ, ਉੱਥੋਂ ਆਟੋ ਵਾਲੇ ਨਾਲ ਤੋਲ ਮੋਲ ਹੁੰਦਾ ਵੀ ਉਹ 50 ਮੰਗੂ ਕਿ 100 ਮੰਗੂ।
ਪਾਣੀ ਜੀ।
ਘੰਟਾ ਡੇਢ ਘੰਟਾ ਇਸ ਖਲ ਜਗਤ ਦੇ ਵਿੱਚ ਵਾਧੂ ਲੱਗਣਾ ਕਿਸੇ ਮਾਂ ਤੋਂ ਜੰਮਿਆ ਨਹੀਂ ਜਾਂਦਾ।
ਪਾਣੀ ਜੀ।
ਇਸੇ ਤਰ੍ਹਾਂ ਵਾਪਸੀ ਤੇ ਹੈ, 200-400 ਰੁਪਈਆ ਖਰਾਬ ਕਰਨਾ ਖਾਲਾ ਜੀ ਦਾ ਵਾੜਾ ਨਹੀਂ ਵੀ ਉਦੋਂ ਵੱਧ ਹੋਣਾ। ਜਿਹੜੀ ਪੀੜ ਸਰੀਰਕ ਤੌਰ ਤੇ ਉਹਨੇ ਦੁੱਖ ਸਹਿਣਾ ਉਹ ਵੱਖਰੀ ਗੱਲ ਹੈ। ਇਸੇ ਤਰ੍ਹਾਂ ਪਿੰਡਾਂ ਤੋਂ ਆ ਰਹੇ ਸਟੂਡੈਂਟ ਹੈ, ਪਿੰਡਾਂ ਤੋਂ ਆ ਰਿਹਾ ਕਿਸਾਨ ਹੈ, ਜਿਹਨੇ ਦਾਣਾ ਮੰਡੀ ਜਾਣਾ, ਸਬਜ਼ੀ ਮੰਡੀ ਜਾਣਾ। ਅਸੀਂ ਵੀ ਕਈ ਵਾਰੀ ਆਉਂਦੇ ਸੀ ਪਿਛਲੀ ਵਾਰੀ ਵੀ ਸਬਜ਼ੀ ਮੰਡੀ ਤੇ ਉੱਥੋਂ ਸਬਜ਼ੀ ਲਿਆਉਣੀ ਤੇ ਕੋਈ ਗੱਡੀ ਵਾਲਾ ਸਬਜ਼ੀ ਲਾਹ ਕੇ ਚਲ ਅਸੀਂ ਉਹਦੇ ਆਉਂਦੇ ਨਾਲ ਆ ਜਾਂਦੇ, ਜਾਂਦਿਆਂ ਹੋਇਆਂ ਤਾਂ ਬੱਸ ਫੜਨੀ ਹੁੰਦੀ ਹੈ। ਇਸ ਕਰਕੇ ਇਹ ਸਮੱਸਿਆ ਜਿਹੜੀ ਬੇਸਿਕਲੀ ਜਿਵੇਂ ਸਾਥੀ ਪਹਿਲਾਂ ਕਹਿ ਕੇ ਗਏ ਆ, ਸ਼ਹਿਰ ਦੀ ਇਕੱਲੇ ਦੀ ਸਮੱਸਿਆ ਨਹੀਂ। ਮੈਂ ਤਾਂ ਇਹ ਸਮਝਦਾ ਵੀ ਸਾਡੀ ਪਿੰਡਾਂ 'ਚ ਰਹਿਣ ਵਾਲੇ ਲੋਕਾਂ ਦੀ ਇਹ ਜ਼ਿਆਦਾ ਸਮੱਸਿਆ ਹੈ। ਸ਼ਹਿਰ ਤਾਂ ਜਿਵੇਂ ਆਪਾਂ ਰਹਿੰਦੇ ਹਾਂ, ਹੁਣ ਅਸੀਂ ਪਿੰਡ 'ਚ ਰਹਿੰਦੇ ਹਾਂ, ਪਿੰਡ 'ਚ ਗੁਰੂ ਘਰ ਜਾਣਾ ਹੈ ਜਾਂ ਕੋਈ ਮਾੜਾ ਦੁਕਾਨ ਤੇ ਜਾਣਾ, ਉੱਥੋਂ ਸਾਈਕਲ ਚੱਕਿਆ, ਸਕੂਟਰ ਚੱਕਿਆ, ਤੁਸੀਂ 1 ਕਿਲੋਮੀਟਰ ਤੇ ਬੈਠੇ ਹੋ, 2 ਤੇ ਬੈਠੇ ਹੋ, ਤੁਸੀਂ ਸਾਈਕਲ ਸਕੂਟਰ ਚੱਕ ਕੇ ਆਪਦੇ ਕਿਸੇ ਵੀ ਦਫ਼ਤਰ ਆ ਸਕਦੇ ਹੋ। ਮੈਂ ਕਹਿੰਦਾ ਵੀ ਬਹੁਤ ਸਾਰੇ ਸ਼ਹਿਰਾਂ ਦੇ ਮੁਕਾਬਲੇ ਬਠਿੰਡੇ ਦਾ ਜਿਹੜਾ ਬੱਸ ਅੱਡਾ ਹੈ ਸਭ ਤੋਂ ਬੈਸਟ ਥਾਂ ਤੇ ਆ ਉਹ। ਇੱਥੇ ਸਾਰੇ ਦਫ਼ਤਰ ਲਗਭਗ ਆ ਗਏ ਤੇ ਕੁਛ ਜਿਵੇਂ ਨਹਿਰੀ ਮੰਡਲ ਵਗੈਰਾ ਜਿਹੜੇ ਉੱਧਰ ਰੇਲਵੇ ਵਾਲੇ ਪਾਸੇ ਜਾਂ ਦੂਰ ਸੀ ਉਹ ਆ ਰਹੇ ਆ, ਕੁਛ ਬਣ ਰਹੇ ਆ। ਕਾਲਜ ਮੁੱਖ ਤੌਰ ਤੇ 2-3 ਕਾਲਜ ਆ ਜਿਹੜੇ ਸਰਕਾਰੀ ਪੁਰਾਣੇ ਚੱਲ ਰਹੇ ਆ, ਜਿਨ੍ਹਾਂ 'ਚ ਆਪਾਂ ਪੜ੍ਹੇ ਆ, ਚਲੋ ਕਾਲਜ ਹੋਰ ਵੀ ਹੋ ਗਏ। ਸਕੂਲ ਹੈ ਮੁੱਖ ਤੌਰ ਤੇ ਨੇੜੇ, ਸਰਕਾਰੀ ਹਸਪਤਾਲ ਤੋਂ ਬਿਨਾਂ ਪ੍ਰਾਈਵੇਟ ਹਸਪਤਾਲ ਆ ਜਿੰਨੇ, ਉਹ ਲਗਭਗ ਪੁਰਾਣੇ ਅੱਡੇ ਤੋਂ ਲੈ ਕੇ ਨਵੇਂ ਅੱਡੇ ਦੇ ਸਾਰੇ ਇਸ ਘੇਰੇ ਦੇ ਵਿੱਚ ਆ ਜਾਂਦੇ ਆ। ਇਸ ਕਰਕੇ ਇਸ ਨੂੰ ਬਦਲਣ ਦੀ ਕੋਈ ਤੁਕ ਨਹੀਂ। ਤੇ ਬੱਸ ਅੱਡੇ ਜੇ ਆਪਾਂ ਆਖੀਏ ਵੀ ਇਹ ਉੱਥੇ ਜਾਣ ਨਾਲ ਸ਼ਹਿਰ ਦਾ ਵਿਕਾਸ ਹੋਊ, ਜਿਹੜੀਆਂ ਥੋਥੀਆਂ ਦਲੀਲਾਂ ਉਹ ਲੋਕ ਦੇ ਰਹੇ ਆ, ਕੀ ਬੱਸ ਅੱਡੇ ਸ਼ਹਿਰ ਦਾ ਵਿਕਾਸ ਕਰਨ ਵਾਸਤੇ ਹੁੰਦੇ ਆ? ਸ਼ਹਿਰ ਦਾ ਵਿਕਾਸ ਕਰਨ ਵਾਸਤੇ ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਸ਼ਹਿਰ ਦਾ ਸੀਵਰੇਜ ਦਾ ਪ੍ਰਬੰਧ, ਸ਼ਹਿਰ ਦੀਆਂ ਸੜਕਾਂ ਦਾ ਪ੍ਰਬੰਧ, ਸ਼ਹਿਰ 'ਚ ਸਿਹਤ ਸਹੂਲਤਾਂ, ਸ਼ਹਿਰ ਦੀਆਂ ਐਜੂਕੇਸ਼ਨ ਸਹੂਲਤਾਂ ਪੂਰੇ ਜ਼ਿਲ੍ਹੇ ਵਾਸਤੇ, ਉਹਦੇ ਮੁੱਖ ਦਫ਼ਤਰ, ਕੀ ਉੱਥੇ ਲੋਕਾਂ ਦੀ ਸੁਣਵਾਈ ਹੁੰਦੀ ਹੈ? ਕੀ ਵਿਕਾਸ ਇਹੀ ਹੈ? ਵਿਕਾਸ ਜਿਵੇਂ ਕਿ ਪਿਛਲੀਆਂ ਵੀ ਸੱਤਾਧਾਰੀ ਪਾਰਟੀਆਂ ਇਹ ਕਹਿੰਦੀਆਂ ਰਹੀਆਂ ਤੇ ਇਹ ਵੀ ਕਹਿੰਦੇ ਆ, ਅਸੀਂ ਇਹੋ ਜਿਹੀਆਂ ਸੜਕਾਂ ਬਣਾਤੀਆਂ ਵੀ ਉਹ ਬੰਬ ਸਿੱਟਿਆ ਨਹੀਂ ਟੁੱਟਦੀਆਂ, ਪਰ ਜਿਹੜਾ ਸਾਡਾ ਨੌਜਵਾਨ ਹੈ ਉਹ ਹਤਾਸ਼ ਹੈ, ਉਹਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹ ਸੜਕਾਂ ਦੀ ਖਾਕ ਛਾਣ ਰਿਹਾ। ਹਜੇ ਅਨਪੜ੍ਹ ਮਜ਼ਦੂਰ ਆ ਜਿਹੜਾ।